ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਜਾਦੂਈ ਅੰਬ ਦੀ ਕਹਾਣੀ ਹੈ। ਪੰਜਾਬ ਦੇ ਹਰੇ ਭਰੇ ਮੈਦਾਨਾਂ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ ਧਰਮਪੁਰ। ਇਸ ਪਿੰਡ ਦਾ ਨਾਂ ਬਹੁਤ ਵੱਡਾ ਸੀ, ਨਾ ਹੀ ਬਹੁਤ ਇਹ ਪਿੰਡ ਨਾ ਤਾਂ ਬਹੁਤਾ ਵੱਡਾ ਸੀ ਤੇ ਨਾ ਹੀ ਬਹੁਤਾ ਅਮੀਰ ਸੀ, ਪਰ ਇਸ ਦੀ ਸਭ ਤੋਂ ਵੱਡੀ ਖੂਬੀ ਇਹ ਸੀ ਕਿ ਇੱਥੋਂ ਦੇ ਲੋਕਾਂ ਦਾ ਦਿਲ ਸਾਫ਼ ਅਤੇ ਕੁਦਰਤ ਨਾਲ ਉਹਨਾਂ ਦਾ ਡੂੰਘਾ ਨਾਤਾ ਸੀ। ਪਿੰਡ ਦੇ ਚਾਰ ਚੁਫੇਰੇ ਖੇਤ ਹੀ ਖੇਤ ਸਨ, ਜਿਵੇਂ ਕਣਕ, ਸਰ੍ਹੋਂ, ਮੱਕੀ ਅਤੇ ਕਪਾਹ ਦੇ ਲਹਿਰਾਉਂਦੇ ਹੋਏ ਪੌਦੇ। ਧਰਮਪੁਰ ਦੇ ਇੱਕ ਕੋਨੇ ਵਿੱਚ ਇੱਕ ਬਹੁਤ ਹੀ ਪੁਰਾਣਾ ਅੰਬਾਂ ਦਾ ਦਰੱਖਤ ਸੀ। ਇਹ ਦਰੱਖਤ ਇੰਨਾ ਪੁਰਾਣਾ ਸੀ ਕਿ ਪਿੰਡ ਦੇ ਸਭ ਤੋਂ ਵੱਡੇ ਬਜ਼ੁਰਗ ਵੀ ਇਸ ਦੀ ਉਮਰ ਨਹੀਂ ਦੱਸ ਸਕਦੇ ਸਨ। ਲੋਕ ਕਹਿੰਦੇ ਸਨ ਕਿ ਇਹ ਦਰੱਖਤ ਉਸ ਸਮੇਂ ਦਾ ਜਦੋਂ ਪਿੰਡ ਦੀ ਨੀਂਹ ਵੀ ਨਹੀਂ ਸੀ ਪਈ ਹੋਈ। ਇਹ ਦਰੱਖਤ ਆਮ ਨਹੀਂ ਸੀ। ਇਸ ਦੇ ਤਣੇ ਮੋਟੇ-ਮੋਟੇ, ਟਹਿਣੀਆਂ ਵਿਸ਼ਾਲ ਅਤੇ ਪੱਤੇ ਸਦਾ ਹਰੇ ਰਹਿੰਦੇ ਸਨ। ਗਰਮੀਆਂ ਵਿੱਚ ਜਦੋਂ ਸਾਰਾ ਪਿੰਡ ਤਪਦੀ ਧੁੱਪ ਨਾਲ ਪਰੇਸ਼ਾਨ ਹੁੰਦਾ, ਇਹ ਦਰੱਖਤ ਠੰਡੀ ਛਾਂ ਦਿੰਦਾ। ਪਰ ਸਭ ਤੋਂ ਵੱਡੀ ਗੱਲ, ਇਸ ਦਰੱਖਤ ਦੇ ਅੰਬ। ਹਰ ਸਾਲ ਜਦੋਂ ਅੰਬ ਪੱਕਦੇ ਤਾਂ ਸਾਰੇ ਪੂਰੇ ਪਿੰਡ ਵਿੱਚ ਖੁਸ਼ਬੂ ਫੈਲ ਜਾਂਦੀ। ਪਰ ਲੋਕਾਂ ਦਾ ਕਹਿਣਾ ਸੀ ਕਿ ਇਹ ਅੰਬ ਜਾਦੂਈ ਨੇ। ਕੁਝ ਕਹਿੰਦੇ ਸੀ ਕਿ ਇਹ ਅੰਬ ਖਾਣ ਨਾਲ ਦਿਲ ਖੁਸ਼ ਹੋ ਜਾਂਦਾ ਸੀ। ਕੁਝ ਕਹਿੰਦੇ ਸੀ ਕਿ ਇਸ ਅੰਬ ਨੂੰ ਖਾਣ ਨਾਲ ਬਿਮਾਰ ਨੂੰ ਵੀ ਤਾਕਤ ਮਿਲਦੀ ਹੈ ਤੇ ਕੁਝ ਲੋਕ ਡਰਦੇ ਹੋਏ ਕਹਿੰਦੇ ਸੀ ਕਿ ਇਸ ਦਰੱਖਤ ਵਿੱਚ ਕੋਈ ਰਾਜ਼ ਲੁਕਿਆ ਹੋਇਆ। ਇਸ ਪਿੰਡ ਵਿੱਚ ਇੱਕ ਗਰੀਬ ਪਰ ਸਮਝਦਾਰ ਲੜਕਾ ਰਹਿੰਦਾ ਸੀ, ਜਿਸ ਦਾ ਨਾਮ ਸੀ ਮਨਦੀਪ। ਮਨਦੀਪ ਦੀ ਉਮਰ ਲਗਭਗ 12 ਸਾਲ ਦੀ ਸੀ। ਉਸ ਦੇ ਪਿਤਾ ਖੇਤਾਂ ਵਿੱਚ ਮਜ਼ਦੂਰੀ ਕਰਦੇ ਸਨ ਤੇ ਮਾਂ ਘਰਾਂ ਵਿੱਚ ਕੰਮ ਕਰਕੇ ਪਰਿਵਾਰ ਚਲਾਉਂਦੀ ਸੀ। ਮਨਦੀਪ ਦਾ ਦਿਲ ਬਹੁਤ ਹੀ ਸਾਫ਼ ਸੀ। ਉਹ ਪੜ੍ਹਾਈ ਵਿੱਚ ਹੁਸ਼ਿਆਰ ਸੀ, ਪਰ ਗਰੀਬੀ ਕਾਰਨ ਉਸ ਦੇ ਸੁਪਨੇ ਪੂਰੇ ਨਹੀਂ ਸੀ ਹੋ ਸਕਦੇ, ਉਹ ਅਧੂਰੇ ਰਹਿ ਜਾਂਦੇ ਸੀ। ਸਕੂਲ ਤੋਂ ਆ ਕੇ ਉਹ ਅਕਸਰ ਉਸ ਪੁਰਾਣੇ ਅੰਬਾਂ ਦੇ ਦਰੱਖਤ ਹੇਠਾਂ ਬੈਠਦਾ। ਉਸ ਨੂੰ ਲੱਗਦਾ ਸੀ ਕਿ ਜਿਵੇਂ ਉਹ ਦਰੱਖਤ ਉਸ ਦੀਆਂ ਗੱਲਾਂ ਸੁਣ ਕੇ ਉਸ ਨਾਲ ਗੱਲਾਂ ਕਰਦੇ ਹੋਣ। ਇੱਕ ਦਿਨ ਮਨਦੀਪ ਨੇ ਦਰੱਖਤ ਨੂੰ ਹੌਲੀ-ਹੌਲੀ ਕਿਹਾ, "ਕਾਸ਼ ਮੇਰੀ ਜ਼ਿੰਦਗੀ ਵੀ ਤੇਰੇ ਵਰਗੀ ਮਜ਼ਬੂਤ ਹੋਵੇ।" ਹਵਾ ਹੌਲੀ-ਹੌਲੀ ਚੱਲੀ, ਪੱਤੇ ਹਿੱਲੇ, ਜਿਵੇਂ ਦਰੱਖਤ ਨੇ ਉਸ ਦੀ ਗੱਲ ਸੁਣ ਲਈ ਹੋਵੇ। ਇੱਕ ਰਾਤ ਜਦੋਂ ਪੂਰਾ ਪਿੰਡ ਸੁੱਤਾ ਪਿਆ ਸੀ, ਮਨਦੀਪ ਨੂੰ ਅਜੀਬ ਜਿਹਾ ਸੁਪਨਾ ਆਇਆ। ਉਸ ਨੇ ਵੇਖਿਆ ਕਿ ਅੰਬਾਂ ਦਾ ਦਰੱਖਤ ਚਮਕ ਰਿਹਾ ਏ, ਉਸ ਦੇ ਅੰਬ ਸੋਨੇ ਵਰਗੇ ਲੱਗ ਰਹੇ ਨੇ ਅਤੇ ਦਰੱਖਤ ਦੇ ਤਣੇ ਵਿੱਚੋਂ ਹੌਲੀ-ਹੌਲੀ ਰੌਸ਼ਨੀ ਨਿਕਲ ਰਹੀ ਸੀ।
ਅਚਾਨਕ ਹੀ ਇੱਕ ਗੰਭੀਰ ਆਵਾਜ਼ ਆਈ, "ਮਨਦੀਪ, ਤੂੰ ਇਸ ਰਾਜ ਦਾ ਹੱਕਦਾਰ ਹੈ।" ਮਨਦੀਪ ਡਰ ਕੇ ਉੱਠ ਕੇ ਬੈਠ ਗਿਆ। ਉਸ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਉਹ ਤੁਰੰਤ ਬਾਹਰ ਨਿਕਲਿਆ ਅਤੇ ਅੰਬਾਂ ਦੇ ਦਰੱਖਤ ਵੱਲ ਨੂੰ ਦੌੜ ਪਿਆ। ਚਾਂਦਨੀ ਰਾਤ ਵਿੱਚ ਦਰੱਖਤ ਸਧਾਰਨ ਜਿਹਾ ਹੀ ਲੱਗ ਰਿਹਾ ਸੀ, ਪਰ ਇੱਕ ਅੰਬ, ਸਿਰਫ਼ ਇੱਕ, ਹੌਲੀ-ਹੌਲੀ ਚਮਕ ਰਿਹਾ ਸੀ। ਮਨਦੀਪ ਨੇ ਕੰਬਦੇ ਹੱਥਾਂ ਨਾਲ ਉਹ ਅੰਬ ਤੋੜ ਲਿਆ। ਜਿਵੇਂ ਹੀ ਉਸਨੇ ਅੰਬ ਨੂੰ ਹੱਥ ਫੜਿਆ, ਉਸ ਨੂੰ ਅਜੀਬ ਜਿਹੀ ਗਰਮੀ ਮਹਿਸੂਸ ਹੋਈ। ਦਿਲ ਵਿੱਚ ਅਜਿਹਾ ਸਕੂਨ ਆਇਆ ਜੋ ਉਸਨੇ ਕਦੀ ਨਹੀਂ ਮਹਿਸੂਸ ਕੀਤਾ ਸੀ। ਉਸ ਸਮੇਂ ਉਸ ਨੂੰ ਅਹਿਸਾਸ ਨਹੀਂ ਸੀ ਕਿ ਇਹ ਅੰਬ ਉਸ ਦੀ ਨਹੀਂ, ਸਗੋਂ ਸਾਰੇ ਪਿੰਡ ਦੀ ਕਿਸਮਤ ਬਦਲਣ ਵਾਲਾ ਸੀ। ਜਦੋਂ ਉਸਨੇ ਅੰਬ ਨੂੰ ਆਪਣੇ ਹੱਥ ਵਿੱਚ ਫੜਿਆ ਤਾਂ ਉਸ ਨੂੰ ਅਜੀਬ ਜਿਹਾ ਮਹਿਸੂਸ ਹੋਇਆ। ਮਨਦੀਪ ਅੰਬ ਨੂੰ ਹੱਥ ਵਿੱਚ ਫੜੇ ਹੋਏ ਕਾਫ਼ੀ ਦੇਰ ਤੱਕ ਖੜ੍ਹਾ ਰਿਹਾ। ਚਾਂਦਨੀ ਰਾਤ ਵਿੱਚ ਉਹ ਅਜੀਬ ਅੰਬ ਚਮਕ ਰਿਹਾ ਸੀ, ਜਿਵੇਂ ਉਸ ਵਿੱਚ ਕੋਈ ਜਿੰਦ ਵੱਸਦੀ ਹੋਵੇ। ਮਨਦੀਪ ਦਾ ਦਿਲ ਕਰ ਰਿਹਾ ਸੀ ਕਿ ਤੁਰੰਤ ਉਸ ਅੰਬ ਨੂੰ ਖਾ ਲਵੇ, ਪਰ ਮਨ ਵਿੱਚ ਡਰ ਸੀ ਕਿ ਇਹ ਕਿਤੇ ਕੋਈ ਅਪਸ਼ਗਨ ਤਾਂ ਨਹੀਂ ਹੋ ਸਕਦਾ। ਉਹ ਹੌਲੀ-ਹੌਲੀ ਘਰ ਵੱਲ ਨੂੰ ਵਧਿਆ। ਰਾਹ ਵਿੱਚ ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਸ ਦੇ ਪੈਰ ਜ਼ਮੀਨ ਨੂੰ ਛੂਹ ਨਹੀਂ ਰਹੇ। ਅੰਦਰੋਂ ਇੱਕ ਆਵਾਜ਼ ਆ ਰਹੀ ਸੀ, "ਡਰ ਨਾ, ਇਹ ਅੰਬ ਤੇਰਾ ਭਲਾ ਕਰੇਗਾ।" ਘਰ ਪਹੁੰਚ ਕੇ ਮਨਦੀਪ ਨੇ ਦੇਖਿਆ ਕਿ ਉਸ ਦੀ ਮਾਂ ਚੁੱਲ੍ਹੇ ਕੋਲ ਬੈਠੀ ਖੰਘ ਰਹੀ ਸੀ। ਪਿਓ ਦਿਨ ਭਰ ਦੇ ਮਿਹਨਤ ਨਾਲ ਥੱਕਿਆ ਹੋਇਆ ਪਿਆ ਸੀ। ਘਰ ਵਿੱਚ ਦਵਾਈ ਲਈ ਪੈਸੇ ਵੀ ਨਹੀਂ ਸਨ। ਇਹ ਦੇਖ ਕੇ ਮਨਦੀਪ ਦਾ ਦਿਲ ਭਰ ਆਇਆ। ਉਸ ਨੇ ਅੰਬ ਨੂੰ ਧਿਆਨ ਨਾਲ ਦੇਖਿਆ ਅਤੇ ਸੋਚਿਆ, ਜੇ ਇਹ ਸੱਚਮੁੱਚ ਜਾਦੂਈ ਅੰਬ ਆ ਤਾਂ ਸਭ ਤੋਂ ਪਹਿਲਾਂ ਮਾਂ ਲਈ ਹੋਣਾ ਚਾਹੀਦਾ। ਉਸ ਨੇ ਅੰਬ ਦਾ ਇੱਕ ਛੋਟਾ ਜਿਹਾ ਟੁਕੜਾ ਕੱਟ ਕੇ ਮਾਂ ਨੂੰ ਦਿੱਤਾ। ਮਾਂ ਨੇ ਪਹਿਲਾਂ ਹਿਚਕਚਾਹਟ ਨਾਲ ਖਾਇਆ, ਪਰ ਕੁਝ ਸਮੇਂ ਬਾਅਦ ਉਸ ਦੀ ਖੰਘ ਹੌਲੀ ਹੋ ਗਈ। ਚਿਹਰੇ 'ਤੇ ਸਕੂਨ ਆ ਗਿਆ। "ਪੁੱਤ, ਅੱਜ ਦਿਲ ਬੜਾ ਹਲਕਾ ਲੱਗ ਰਿਹਾ," ਮਾਂ ਨੇ ਕਿਹਾ। ਮਨਦੀਪ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਸਵੇਰ ਹੁੰਦੇ ਹੀ ਮਨਦੀਪ ਨੇ ਮਹਿਸੂਸ ਕੀਤਾ ਕਿ ਉਸ ਦੀ ਸੋਚ ਹੋਰ ਵੀ ਤੇਜ਼ ਹੋ ਗਈ। ਉਹ ਜੋ ਕੁਝ ਵੀ ਪੜ੍ਹਦਾ ਸੀ, ਉਸ ਨੂੰ ਫੌਰਨ ਸਮਝ ਆ ਜਾਂਦਾ ਸੀ। ਸਕੂਲ ਵਿੱਚ ਅਧਿਆਪਕ ਵੀ ਹੈਰਾਨ ਰਹਿ ਗਏ ਸਨ। ਪਰ ਜਾਦੂ ਸਿਰਫ਼ ਇੱਥੇ ਨਹੀਂ ਸੀ ਰੁਕਿਆ। ਜਿਵੇਂ ਮਨਦੀਪ ਨੇ ਅੰਬ ਦੇ ਛਿਲਕੇ ਜ਼ਮੀਨ ਵਿੱਚ ਦੱਬੇ, ਉੱਥੇ ਕੁਝ ਦਿਨਾਂ ਵਿੱਚ ਹੀ ਨਵੇਂ ਪੌਦੇ ਉੱਗ ਆਏ। ਉਹ ਪੌਦਾ ਹੋਰ ਪੌਦਿਆਂ ਨਾਲੋਂ ਜ਼ਿਆਦਾ ਹਰਾ ਤੇ ਮਜ਼ਬੂਤ ਸੀ। ਪਿੰਡ ਦੇ ਲੋਕਾਂ ਨੇ ਇਹ ਦੇਖਣਾ ਸ਼ੁਰੂ ਕਰ ਦਿੱਤਾ। ਧਰਮਪੁਰ ਵਿੱਚ ਇੱਕ ਆਦਮੀ ਸੀ, ਹਰਭਜਨ ਸਿੰਘ। ਉਹ ਬਹੁਤ ਹੀ ਧਨਵਾਨ ਸੀ, ਪਰ ਬਹੁਤ ਹੀ ਲਾਲਚੀ ਸੀ। ਉਸ ਦੀਆਂ ਨਜ਼ਰਾਂ ਹਮੇਸ਼ਾ ਦੂਜਿਆਂ ਦੀਆਂ ਚੀਜ਼ਾਂ 'ਤੇ ਹੀ ਰਹਿੰਦੀ ਸੀ। ਉਸ ਨੇ ਮਨਦੀਪ ਦੇ ਘਰ ਦੇ ਆਲੇ-ਦੁਆਲੇ ਲੋਕਾਂ ਦੀ ਭੀੜ ਵੇਖੀ ਤੇ ਪੁੱਛਿਆ, "ਕੀ ਗੱਲ ਹੈ? ਗਰੀਬ ਦੇ ਘਰ ਅਜਿਹਾ ਕੀ ਹੋ ਗਿਆ ਜੋ ਇੰਨੀ ਭੀੜ ਹੈ?" ਜਦੋਂ ਉਸ ਨੂੰ ਅੰਬ ਵਾਲੇ ਦਰੱਖਤ ਦੀ ਗੱਲ ਪਤਾ ਲੱਗੀ, ਉਸ ਦੀਆਂ ਅੱਖਾਂ ਚਮਕ ਗਈਆਂ। "ਜੇ ਇਹ ਦਰੱਖਤ ਮੇਰੇ ਹੱਥ ਆ ਜਾਵੇ," ਉਸਨੇ ਮਨ ਵਿੱਚ ਸੋਚਿਆ। ਉਸ ਰਾਤ ਮਨਦੀਪ ਫਿਰ ਦਰੱਖਤ ਹੇਠਾਂ ਬੈਠਿਆ। ਅਚਾਨਕ ਹਵਾ ਤੇਜ਼ ਗਈ। ਦਰੱਖਤ ਦੀ ਟਹਿਣੀ ਹਿੱਲੀ ਤੇ ਗੰਭੀਰ ਆਵਾਜ਼ ਆਈ, "ਯਾਦ ਰੱਖੀਂ ਪੁੱਤਰ, ਜਾਦੂ ਸਿਰਫ਼ ਉਸ ਲਈ ਹੈ ਜਿਸ ਦਾ ਦਿਲ ਸਾਫ਼ ਹੈ। ਲਾਲਚ ਇਸ ਨੂੰ ਨਾਸ਼ ਕਰ ਦੇਵੇਗਾ।" ਮਨਦੀਪ ਡਰ ਗਿਆ, ਪਰ ਉਸਨੇ ਵਚਨ ਦਿੱਤਾ ਕਿ ਉਹ ਇਸ ਜਾਦੂ ਦਾ ਗਲਤ ਇਸਤੇਮਾਲ ਕਦੀ ਨਹੀਂ ਕਰੇਗਾ। ਦੂਰੋਂ ਹਰਭਜਨ ਸਿੰਘ ਦਰੱਖਤ ਵੱਲ ਤੱਕ ਰਿਹਾ ਸੀ। ਉਸ ਦੇ ਮਨ ਵਿੱਚ ਸਾਜ਼ਿਸ਼ ਪੱਕੀ ਹੋ ਚੁੱਕੀ ਸੀ। ਧਰਮਪੁਰ ਦੇ ਅੰਬਾਂ ਵਾਲੇ ਦਰੱਖਤ ਉੱਤੇ ਹੁਣ ਖ਼ਤਰੇ ਦੇ ਬੱਦਲ ਮੰਡਰਾ ਰਹੇ ਸਨ।
ਹਰਭਜਨ ਦੇ ਮਨ ਵਿੱਚ ਲਾਲਚ ਹੀ ਲਾਲਚ ਭਰਿਆ ਹੋਇਆ ਸੀ। ਉਸ ਨੂੰ ਇਹ ਸੀ ਕਿ ਜੇ ਅੰਬ ਮੇਰਾ ਹੋ ਜਾਵੇ ਤਾਂ ਕਿੰਨਾ ਚੰਗਾ ਹੋਵੇਗਾ। ਹਰਭਜਨ ਸਿੰਘ ਦੀ ਨੀਂਦ ਹੁਣ ਉੱਡ ਚੁੱਕੀ ਸੀ। ਉਸ ਦੇ ਮਨ ਵਿੱਚ ਸਿਰਫ ਇੱਕ ਹੀ ਸੋਚ ਘੁੰਮ ਰਹੀ ਸੀ ਕਿ ਅੰਬਾਂ ਦਾ ਦਰਖਤ ਤਾਂ ਹੁਣ ਮੇਰਾ ਹੀ ਹੋਣਾ ਚਾਹੀਦਾ। ਉਸਨੇ ਕਦੇ ਸੋਚਿਆ ਨਹੀਂ ਉਸਨੇ ਸੋਚਿਆ ਕਿ ਜੇ ਸਿੱਧੇ ਤੌਰ ਤੇ ਦਰਖਤ ਮੰਗੇਗਾ ਤਾਂ ਪਿੰਡ ਵਾਲੇ ਕਦੇ ਨਹੀਂ ਦੇਣਗੇ। ਇਸ ਲਈ ਉਸਨੇ ਚਲਾਕੀ ਨਾਲ ਸਾਜ਼ਿਸ਼ ਰਚਣੀ ਸ਼ੁਰੂ ਕੀਤੀ। ਅਗਲੇ ਦਿਨ ਹਰਭਜਨ ਸਿੰਘ ਪਿੰਡ ਦੇ ਚੌਂਕ ਵਿੱਚ ਖੜ੍ਹਾ ਹੋ ਕੇ ਉੱਚੀ-ਉੱਚੀ ਆਵਾਜ਼ ਵਿੱਚ ਕਹਿਣ ਲੱਗਾ, "ਸੁਣੋ ਧਰਮਪੁਰ ਵਾਲਿਓ, ਇਹ ਅੰਬਾਂ ਦਾ ਦਰਖਤ ਭੂਤਾਂ ਦਾ ਡੇਰਾ ਏ। ਰਾਤ ਨੂੰ ਮੈਂ ਖੁਦ ਇਸ ਵਿੱਚੋਂ ਆਵਾਜ਼ਾਂ ਸੁਣੀਆਂ ਨੇ ਅਜੀਬ-ਅਜੀਬ।" ਕੁਝ ਲੋਕ ਤਾਂ ਡਰ ਗਏ, ਕੁਝ ਲੋਕ ਸ਼ੱਕ ਕਰਨ ਲੱਗੇ, ਪਰ ਮਨਦੀਪ ਚੁੱਪਚਾਪ ਇਹ ਸਭ ਸੁਣਦਾ ਰਿਹਾ। ਹਰਭਜਨ ਅੱਗੇ ਕਹਿਣ ਲੱਗਾ, "ਜੇ ਇਹ ਦਰਖਤ ਨਾ ਕੱਟਿਆ ਗਿਆ ਤਾਂ ਸਾਡਾ ਪਿੰਡ ਬਿਪਤਾ ਵਿੱਚ ਪਾ ਜਾਵੇਗਾ।" ਮਨਦੀਪ ਨੇ ਹੌਸਲਾ ਕਰਕੇ ਕਿਹਾ, "ਚਾਚਾ ਜੀ, ਇਹ ਦਰਖਤ ਸਾਡੇ ਪਿੰਡ ਲਈ ਸਦਾ ਭਲੇ ਲਈ ਆਇਆ। ਕਦੇ ਕਿਸੇ ਦਾ ਨੁਕਸਾਨ ਨਹੀਂ ਕੀਤਾ ਇਸ ਦਰਖਤ ਨੇ।" ਪਰ ਹਰਭਜਨ ਹੱਸ ਕੇ ਬੋਲਿਆ, "ਤੂੰ ਬੱਚਾ ਏਂ, ਤੈਨੂੰ ਕੀ ਪਤਾ।" ਪਿੰਡ ਦੇ ਸਰਪੰਚ ਨੇ ਫੈਸਲਾ ਕੀਤਾ ਕਿ ਰਾਤ ਨੂੰ ਸਭ ਮਿਲ ਕੇ ਦਰਖਤ ਕੋਲ ਜਾ ਕੇ ਦੇਖਣਗੇ। ਰਾਤ ਨੂੰ ਚਾਂਦਨੀ ਰਾਤ ਹੇਠਾਂ ਪਿੰਡ ਇਕੱਠਾ ਹੋਇਆ। ਜਿਵੇਂ ਹੀ ਲੋਕ ਦਰਖਤ ਕੋਲ ਪਹੁੰਚੇ, ਹਵਾ ਹੌਲੀ-ਹੌਲੀ ਵਗਣ ਲੱਗੀ, ਅੰਬਾਂ ਦੇ ਪੱਤੇ ਸੁਰ-ਸੁਰ ਕਰਨ ਲੱਗੇ। ਅਚਾਨਕ ਦਰਖਤ ਤੇ ਇੱਕ ਅੰਬ ਚਮਕਿਆ, ਫਿਰ ਦੂਜਾ, ਫਿਰ ਤੀਜਾ। ਲੋਕ ਹੈਰਾਨ ਰਹਿ ਗਏ। ਉਸ ਸਮੇਂ ਹਰਭਜਨ ਸਿੰਘ ਨੇ ਲਾਲਚ ਵਿੱਚ ਆ ਕੇ ਅੱਗੇ ਵਧ ਕੇ ਅੰਬ ਤੋੜਨਾ ਚਾਹਿਆ। ਜਿਵੇਂ ਹੀ ਉਸਨੇ ਅੰਬ ਨੂੰ ਹੱਥ ਲਾਇਆ, ਅਚਾਨਕ ਉਸ ਨੂੰ ਤੇਜ਼ ਝਟਕਾ ਵੱਜਿਆ ਤੇ ਉਹ ਜ਼ਮੀਨ ਤੇ ਡਿੱਗ ਪਿਆ। ਅੰਬ ਦੀ ਚਮਕ ਬੁਝ ਗਈ। ਦਰਖਤ ਵਿੱਚੋਂ ਆਵਾਜ਼ ਆਈ, "ਲਾਲਚੀ ਮਨੁੱਖ ਜੋ ਕੁਦਰਤ ਨੂੰ ਲੁੱਟਦਾ ਏ, ਉਹ ਆਪ ਹੀ ਖਤਮ ਹੋ ਜਾਂਦਾ ਏ।" ਹਰਭਜਨ ਕੰਬਦਾ ਹੋਇਆ ਉੱਠਿਆ, ਉਸ ਦੀਆਂ ਅੱਖਾਂ ਵਿੱਚ ਡਰ ਸੀ। ਪਿੰਡ ਵਾਲਿਆਂ ਨੂੰ ਸਮਝ ਆ ਗਈ ਕਿ ਦਰਖਤ ਕੋਈ ਭੂਤਾਂ ਦਾ ਡੇਰਾ ਨਹੀਂ, ਸਗੋਂ ਕੁਦਰਤ ਦੀ ਅਮਾਨਤ ਹੈ। ਸਰਪੰਚ ਨੇ ਫੈਸਲਾ ਸੁਣਾਇਆ ਕਿ ਇਹ ਦਰਖਤ ਪੂਰੇ ਪਿੰਡ ਦੀ ਜਾਇਦਾਦ ਹੈ, ਕੋਈ ਵੀ ਇਸ ਨੂੰ ਨੁਕਸਾਨ ਨਹੀਂ ਪਹੁੰਚਾਏਗਾ। ਮਨਦੀਪ ਨੇ ਦਰਖਤ ਹੇਠਾਂ ਸਿਰ ਨਿਵਾਇਆ। ਉਸ ਨੂੰ ਅਹਿਸਾਸ ਹੋਇਆ ਕਿ ਜਾਦੂ ਤੋਂ ਵੱਡੀ ਚੀਜ਼ ਸੱਚਾਈ ਤੇ ਨੀਅਤ ਹੈ। ਅਗਲੇ ਦਿਨ ਪਿੰਡ ਦੇ ਲੋਕਾਂ ਨੇ ਦਰਖਤ ਦੇ ਆਲੇ-ਦੁਆਲੇ ਸਾਫ਼-ਸਫਾਈ ਕੀਤੀ। ਹਰਭਜਨ ਸਿੰਘ ਨੇ ਵੀ ਸਭ ਦੇ ਸਾਹਮਣੇ ਮਾਫ਼ੀ ਮੰਗੀ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ, ਕਿਉਂਕਿ ਜਾਦੂਈ ਅੰਬ ਦਾ ਅਸਲੀ ਇਮਤਿਹਾਨ ਤਾਂ ਹਾਲੇ ਬਾਕੀ ਸੀ। ਹਰਭਜਨ ਸਿੰਘ ਦੀ ਮਾਫ਼ੀ ਤੋਂ ਕੁਝ ਸਮੇਂ ਬਾਅਦ ਪਿੰਡ ਵਿੱਚ ਸਕੂਨ ਰਿਹਾ। ਲੋਕਾਂ ਨੇ ਸੋਚਿਆ ਕਿ ਹੁਣ ਸਭ ਠੀਕ ਹੋ ਜਾਵੇਗਾ, ਪਰ ਕੁਦਰਤ ਦੀ ਆਪਣੀ ਮਰਜ਼ੀ ਹੁੰਦੀ ਹੈ। ਕਈ ਵਾਰੀ ਸਭ ਤੋਂ ਵੱਡਾ ਇਮਤਿਹਾਨ ਸ਼ਾਂਤੀ ਤੋਂ ਬਾਅਦ ਹੀ ਆਉਂਦਾ ਹੈ। ਉਸ ਸਾਲ ਗਰਮੀ ਬਹੁਤ ਜ਼ਿਆਦਾ ਪਈ। ਸੂਰਜ ਅੱਗ ਵਾਂਗ ਵਰਦਾ ਸੀ। ਨਦੀ ਸੁੱਕਣ ਲੱਗੀ, ਖੂਹਾਂ ਦਾ ਪਾਣੀ ਘਟ ਗਿਆ, ਖੇਤਾਂ ਵਿੱਚ ਦਰਾਰਾਂ ਪੈਣ ਲੱਗੀਆਂ। ਧਰਮਪੁਰ ਦੇ ਲੋਕ ਘਬਰਾਉਣ ਲੱਗੇ। ਕਿਸਾਨ ਚੌਂਕ ਗਏ, ਪਿੰਡ ਵਿੱਚ ਇਕੱਠੇ ਹੋ ਕੇ ਗੱਲਾਂ ਕਰਨ ਲੱਗੇ, ਜੇ ਮੀਂਹ ਨਾ ਪਿਆ ਤਾਂ ਸਾਰਾ ਪਿੰਡ ਤਬਾਹ ਹੋ ਜਾਵੇਗਾ। ਕਿਸੇ ਨੇ ਕਿਹਾ, ਰੱਬ ਹੀ ਮਾਲਕ ਹੈ। ਦੂਜੇ ਨੇ ਕਿਹਾ, ਹੱਥ ਜੋੜ ਲਏ। ਲੋਕਾਂ ਨੇ ਡਰ ਕੇ ਅੰਬ ਦੇ ਦਰਖਤ ਵੱਲ ਤੱਕਿਆ ਕਿ ਇਹ ਜਾਦੂਈ ਅੰਬ ਦਾ ਦਰਖਤ ਹੈ, ਇਹ ਸਾਡੀ ਮਦਦ ਕਰ ਸਕਦਾ। ਇੱਕ ਆਵਾਜ਼ ਆਈ। ਸਾਰੇ ਲੋਕਾਂ ਦੀਆਂ ਨਜ਼ਰਾਂ ਮਨਦੀਪ ਵੱਲ ਮੁੜੀਆਂ। ਮਨਦੀਪ ਨੂੰ ਯਾਦ ਆਈ ਦਰਖਤ ਦੀ ਚੇਤਾਵਨੀ, ਜਾਦੂ ਸਿਰਫ ਲਾਲਚ ਤੋਂ ਬਿਨਾਂ ਵਰਤਿਆ ਜਾਵੇ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਪਿੰਡ ਦੀ ਮਦਦ ਕਰਨਾ ਲਾਲਚ ਹੈ ਜਾਂ ਫਰਜ਼। ਉਸ ਰਾਤ ਦਰਖਤ ਦੇ ਹੇਠਾਂ ਬੈਠ ਗਿਆ।
ਜੇ ਮੈਂ ਤੈਨੂੰ ਬੇਨਤੀ ਕਰਾਂ ਕਿ ਪਿੰਡ ਲਈ ਮੀਂਹ ਬਰਸਾ ਦੇ? ਮਨਦੀਪ ਨੇ ਪੁੱਛਿਆ, ਕੀ ਇਹ ਗਲਤ ਹੋਵੇਗਾ? ਦਰੱਖਤ ਦੀਆਂ ਟਹਿਣੀਆਂ ਹੌਲੀ-ਹੌਲੀ ਹਿੱਲੀਆਂ ਤੇ ਉਸ ਦਰੱਖਤ ਵਿੱਚੋਂ ਆਵਾਜ਼ ਆਈ, ਬਹੁਤ ਹੀ ਸ਼ਾਂਤ ਤੇ ਗੰਭੀਰ, "ਪੁੱਤਰ ਮਨਦੀਪ, ਮੈਂ ਜਾਦੂ ਨਾਲ ਨਹੀਂ, ਕੁਰਬਾਨੀ ਨਾਲ ਚੱਲਦਾ। ਜੇ ਤੂੰ ਮੇਰੇ ਲਈ ਸਭ ਤੋਂ ਕੀਮਤੀ ਫਲ ਨੂੰ ਬਿਨਾਂ ਕੁਝ ਲੈਣ ਦੀ ਇੱਛਾ ਤੇ ਪਿੰਡ ਲਈ ਸਮਰਪਿਤ ਕਰ ਦੇਵੇਂਗਾ, ਤਾਂ ਕੁਦਰਤ ਆਪ ਜਵਾਬ ਦੇਵੇਗੀ।" ਮਨਦੀਪ ਦਾ ਦਿਲ ਧੜਕਣ ਲੱਗ ਪਿਆ। ਉਹ ਸਮਝ ਗਿਆ ਕਿ ਉਹ ਅੰਬ ਉਸ ਦੀ ਆਪਣੀ ਕਿਸਮਤ ਬਦਲ ਸਕਦਾ ਸੀ, ਪਰ ਪਹਿਲਾਂ ਪਿੰਡ ਸੀ। ਅਗਲੇ ਦਿਨ ਸਾਰਾ ਪਿੰਡ ਦਰੱਖਤ ਦੇ ਹੇਠਾਂ ਇਕੱਠਾ ਹੋਇਆ। ਮਨਦੀਪ ਨੇ ਸਭ ਦੇ ਸਾਹਮਣੇ ਦਰੱਖਤ ਦਾ ਸਭ ਤੋਂ ਵੱਡਾ ਤੇ ਸੁੰਦਰ ਅੰਬ ਤੋੜਿਆ। ਉਸ ਨੇ ਉਹ ਅੰਬ ਜ਼ਮੀਨ ਤੇ ਰੱਖ ਦਿੱਤਾ, ਕਿਹਾ, "ਇਹ ਮੇਰਾ ਨਹੀਂ, ਇਹ ਧਰਮਪੁਰ ਦਾ ਏ।" ਫਿਰ ਉਸਨੇ ਅੰਬ ਨੂੰ ਮਿੱਟੀ ਵਿੱਚ ਦੱਬ ਦਿੱਤਾ। ਕੁਝ ਪਲਾਂ ਲਈ ਸੰਨਾਟਾ ਛਾ ਗਿਆ। ਅਚਾਨਕ ਅਸਮਾਨ ਵਿੱਚ ਕਾਲੇ ਬੱਦਲ ਛਾ ਗਏ, ਹਵਾ ਠੰਡੀ ਚੱਲੀ, ਬਿਜਲੀ ਚਮਕੀ ਤੇ ਫਿਰ ਬਹੁਤ ਜ਼ੋਰ ਨਾਲ ਮੀਂਹ ਪੈਣ ਲੱਗਾ। ਧਰਤੀ ਤਰ ਹੋ ਗਈ, ਖੇਤਾਂ ਵਿੱਚ ਜਾਨ ਆ ਗਈ, ਲੋਕਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਜਿੱਥੇ ਅੰਬ ਦੱਬਿਆ ਸੀ, ਉੱਥੇ ਇੱਕ ਨਵਾਂ ਪੌਦਾ ਉੱਗਿਆ, ਪਰ ਉਹ ਆਮ ਨਹੀਂ ਸੀ। ਜਿਸਦੇ ਪੱਤੇ ਹਰੇ ਤੇ ਛਾਂ ਦੇ ਰਹੇ ਸਨ। ਦਰੱਖਤ ਦੀ ਆਵਾਜ਼ ਆਖਰੀ ਵਾਰ ਗੂੰਜੀ, "ਜਾਦੂ ਨਹੀਂ, ਵੱਡੀ ਨੀਅਤ ਵੱਡੀ ਹੁੰਦੀ ਹੈ।" ਮਨਦੀਪ ਮੁਸਕਰਾਇਆ। ਉਸ ਨੂੰ ਸਭ ਕੁਝ ਮਿਲ ਗਿਆ ਸੀ, ਸਭ ਤੋਂ ਵੱਡਾ ਤੋਹਫ਼ਾ ਸੰਤੋਖ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਿਸ ਦੇ ਮਨ ਵਿੱਚ ਸਬਰ ਤੇ ਸੰਤੋਖ ਹੁੰਦਾ ਹੈ, ਜੋ ਦੂਜਿਆਂ ਲਈ ਸਭ ਤੋਂ ਪਹਿਲਾਂ ਸੋਚਦਾ ਹੈ, ਪਰਮਾਤਮਾ ਉਸ ਦੀ ਸਭ ਤੋਂ ਪਹਿਲਾਂ ਸੁਣਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਜਦ ਤੱਕ ਲਈ ਧੰਨਵਾਦ।